ਮਰਨ ਵਾਲੀ ਲੜਕੀ ਜਿਹੜੀ ਮਰੀ ਆ, ਉਹ ਕਿੱਦਾਂ ਮਰੀ ਆ, ਉਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਵੀਰੇ, ਸਾਨੂੰ ਨਹੀਂ ਪਤਾ। ਲੜਾਈਆਂ ਹੁੰਦੀਆਂ ਸੀ, ਨੂੰਹ ਸੱਸ ਦੀ ਵੀ ਹੁੰਦੀ ਸੀ, ਘਰ ਵਾਲੇ ਦੀ ਵੀ ਹੁੰਦੀ ਸੀ। ਸਾਡੇ ਨਾਲ ਆਉਣ ਜਾਣ ਹੈ ਨਹੀਂ ਸੀ, ਜਮਾ ਨਹੀਂ ਆਉਣ ਜਾਣ ਸੀ। ਬਸ ਇੱਕ ਰੱਖੜੀ ਤੇ ਆਉਂਦੀ ਸੀ, ਉਹ ਵੀ ਪਤਾ ਨਹੀਂ ਲੜ ਘੁਲ ਕੇ ਕਿੱਦਾਂ ਆਉਂਦੀ ਸੀ, ਕਿੱਦਾਂ ਨਹੀਂ, ਸਾਨੂੰ ਨਹੀਂ ਪਤਾ। ਪਰ ਸਾਡੀ ਕੁੜੀ ਨੇ ਕਦੇ ਸੀ ਨਹੀਂ ਕੀਤੀ। ਜਦੋਂ ਵੀ ਅਸੀਂ ਜਾਣਾ ਜਾਂ ਕਹਿਣਾ ਉਹਨਾਂ ਨੂੰ, ਜਵਾਈ ਨੂੰ ਕਿਹਾ ਸੀ ਅਸੀਂ ਇੱਕ ਦੋ ਵਾਰੀ ਵੀ ਸਾਨੂੰ ਕੁੜੀ ਨੂੰ ਮਿਲਾ ਦਿਓ, ਉਹ ਹੱਥੋਂ ਪਾਈ ਪਏ, ਮੇਰੇ ਭਰਾ ਦੇ ਵੀ ਹੱਥੋਂ ਪਾਈ ਪਏ, ਮੇਰੇ ਪਿਓ ਦਾ ਵੀ ਗਲਾ ਘੁੱਟਣ ਤੇ ਆਇਆ ਸੀ। ਤੇ ਫਿਰ ਅਸੀਂ ਆਣਾ ਜਾਣਾ ਬੰਦ ਕਰਤਾ। ਫਿਰ ਮੇਰੀ ਭੈਣ ਇੱਕ ਦੋ ਵਾਰੀ ਰਸਤੇ 'ਚ ਸਾਨੂੰ ਮਿਲੀ ਤੇ ਕਹਿੰਦੀ ਮੇਰੇ ਘਰੇ ਨਾ ਆਇਆ ਜਾਇਆ ਕਰੋ, ਵੀ ਚੱਲ ਕੋਈ ਨਾ, ਮੇਰਾ ਘਰ ਬਣਿਆ ਰਹਿਣ ਦਿਓ। ਤੇ ਪਰ ਸਾਨੂੰ ਨਹੀਂ ਪਤਾ ਸੀ ਸਾਡੀ ਇਹਨਾਂ ਨੇ ਧੀ ਜਾਨੋਂ ਮਾਰ ਦੇਣੀ ਆ, ਸਾਨੂੰ ਪਤਾ ਨਹੀਂ ਲੱਗਿਆ।
ਕੀ ਨਾਮ ਹੈ ਤੁਹਾਡੇ ਜਵਾਈ ਦਾ?
ਸੋਨੂ, ਰੋਹਿਤ ਕੁਮਾਰ ਆ ਉਹਦਾ ਨਾਮ ਘਰ ਵਾਲੇ ਦਾ, ਤੇ ਰਿਤੂ ਰਾਣੀ ਉਹਦੀ ਨਨਾਣ ਹੈ, ਤੇ ਸੰਨੀ ਉਹਦਾ ਦਿਓਰ ਹੈ, ਸੱਸ ਸਹੁਰਾ ਉਹਦੇ ਨਾਲ ਹੈ। ਤੇ ਨਨਾਣ ਵੀ ਆਂਦੀ ਸੀ, ਉਹ ਵੀ ਬੜੇ ਪਵਾੜੇ ਪਾਉਂਦੀ ਸੀ ਘਰੇ।
ਕੰਮ ਕੀ ਕਰਦਾ ਸੀ ਤੁਹਾਡਾ ਜਵਾਈ?
ਟਾਟਾ 407 ਗੱਡੀ ਚਲਾਉਂਦਾ ਸੀ। ਹੁਣ ਉਹਨਾਂ ਨੇ ਦੁਕਾਨ ਲਿੱਤੀ ਹੈ ਕਬਾੜ ਦੀ, ਇਹ ਨਹੀਂ ਰੱਬ ਜਾਣੇ ਕਿੱਥੇ ਲਿੱਤੀ, ਸਾਨੂੰ ਨਹੀਂ ਪਤਾ।
ਬੱਚੇ ਕਿੰਨੇ ਸੀ?
ਦੋ ਬੱਚੇ ਸੀ, 8 ਸਾਲ ਦਾ ਮੁੰਡਾ, 5 ਸਾਲ 6 ਸਾਲ ਦੀ ਕੁੜੀ ਹੈ।
ਵਿਆਹ ਨੂੰ ਕਿੰਨੇ ਸਾਲ ਹੋਏ ਸੀ?
11 ਸਾਲ ਵਿਆਹ ਨੂੰ ਹੋ ਗਏ ਸੀ। ਉਸ ਤੋਂ ਪਹਿਲਾਂ ਤਾਂ ਰਾਜੀ ਖੁਸ਼ੀ ਸੀ ਵਿਆਹ ਤੋਂ ਬਾਅਦ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉੱਥੇ ਕੀ ਕੀ ਹੋਇਆ ਕੀ ਨਹੀਂ।
ਮੈਰਿਜ ਲਵ ਸੀ ਕਿ ਅਰੇਂਜ ਸੀ?
ਅਰੇਂਜ ਮੈਰਿਜ ਸੀ, ਕੁੜੀ ਵਿਆਹੀ ਹੋਈ ਸੀ, ਮੁੰਡਾ ਕੁਵਾਰਾ ਸੀ।
ਅੱਛਾ, ਤੁਹਾਡੀ ਭੈਣ ਦਾ ਦੂਸਰਾ ਵਿਆਹ ਸੀ?
ਹਾਂਜੀ, ਸਾਡੀ ਭੈਣ ਦਾ ਦੂਜਾ ਵਿਆਹ ਸੀ, ਮੁੰਡਾ ਕੁਵਾਰਾ ਸੀ। ਉਹਨਾਂ ਨੇ ਆਪ ਹੀ ਕਿਹਾ ਸੀ ਵੀ ਸਾਨੂੰ ਕੁੜੀ ਦਾ ਰਿਸ਼ਤਾ ਦੇ ਦਿਓ, ਕੁੜੀ ਦਾ ਰਿਸ਼ਤਾ ਦੇ ਦਿਓ। ਮੇਰੇ ਡੈਡੀ ਅੱਗੇ ਰੋਂਦੀ ਰਹੀ, ਮੇਰੀ ਮੰਮੀ ਅੱਗੇ ਰੋਂਦੀ ਰਹੀ। ਚਲੋ ਇਹਨਾਂ ਨੇ ਕਰਤਾ ਵੀ ਘਰ ਠੀਕ ਹੈ, ਕੁੜੀ ਦਾ ਘਰ ਬਣ ਜੂਗਾ। ਸਾਨੂੰ ਕੀ ਪਤਾ ਸਾਡੀ ਕੁੜੀ ਗਵਾ ਦੇਣੀ ਇਹਨਾਂ ਨੇ। ਸਾਨੂੰ ਪਤਾ ਨਹੀਂ ਲੱਗਿਆ ਵੀ ਕੁੜੀ ਕਿਵੇਂ ਗਵਾਈ ਗਈ।
ਦੋਨੋਂ ਬੱਚੇ ਸੋਨੂ ਦੇ ਆ ਜਾਂ ਪਹਿਲੇ ਵਿਆਹ ਦੇ ਸੀ?
ਨਹੀਂ, ਸੋਨੂ ਦੇ ਆ ਦੋਨੇ ਬੱਚੇ।
ਕੀ ਕਾਰਨ ਬਣਿਆ ਮਾਰਨ ਦਾ?
ਵੀਰੇ, ਇਹ ਸਾਨੂੰ ਹਲੇ ਸਾਨੂੰ ਤੱਕ ਨੌਲੇਜ ਹੀ ਨਹੀਂ ਮਿਲਦੀ ਵੀ ਕਿਹੜੀ ਗੱਲੋਂ ਮਾਰਿਆ, ਕਿਹੜੀ ਗੱਲੋਂ ਨਹੀਂ। ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਕੁੜੀ ਮਰ ਗਈ ਹੈ।
ਤੁਹਾਨੂੰ ਪਤਾ ਕਿੱਦਾਂ ਲੱਗਿਆ?
ਸਾਨੂੰ ਗਲੀ ਵਿੱਚ ਆਟੋ 'ਚ ਖੜਾ ਸੀ, ਆਟੋ ਵਾਲਾ ਸਾਡਾ ਵਾਕਫ ਜਾ ਰਿਹਾ ਸੀ, ਕਹਿੰਦਾ ਤੁਹਾਡੀ ਭੈਣ ਹੈ ਨਾ, ਸਾਰੇ ਉੱਥੇ ਮਾਰਕੀਟ ਸਾਨੂੰ ਜਾਣਦੀ ਹੈ। ਉਹਨਾਂ ਨੇ ਕਿਹਾ, ਆਟੋ ਵਾਲੇ ਮੁੰਡੇ ਨੇ ਕਿਹਾ ਵੀ ਤੁਹਾਡੀ ਭੈਣ ਨੂੰ ਨਾ ਹਸਪੀਟਲ ਲੈ ਕੇ ਗਏ ਨੇ, ਗੱਡੀ ਵਿੱਚ ਪਾ ਕੇ ਲਪੇਟੀ ਹੋਈ ਸੀ ਕੁੜੀ। ਉਹਨਾਂ ਨੇ ਕਿਤੇ ਵੇਖ ਕੇ ਸਾਨੂੰ ਫੋਨ ਕੀਤਾ, ਅਸੀਂ ਭੱਜੇ ਦੌੜੇ ਤੇ ਕੁੜੀ ਸਾਡੇ ਹੱਥ ਨਹੀਂ ਲੱਗੀ। ਉਹਨਾਂ ਨੇ ਜਾ ਕੇ ਉੱਥੇ ਵੱਡੇ ਹਸਪੀਟਲ ਜਾ ਕੇ ਉਹਨਾਂ ਨੂੰ ਪੈਕ ਕਰਾ ਕੇ ਰੱਖਿਆ, ਕਹਿੰਦੇ ਮਰੀ ਹੋਈ ਸੀ ਲਾਸ਼। ਦੂਏ ਦਿਨ ਸਾਨੂੰ ਮਿਲੀ ਤੇ ਅਸੀਂ ਉਹ ਵੀ ਜਾ ਕੇ 12-1 ਵਜੇ ਦੇਖਿਆ ਵੀ ਉਹਦੀ ਹੈ ਨਾ ਡੈੱਡ ਬੋਡੀ। ਜਦੋਂ ਦਾਗ ਲਾਉਣ ਲੱਗੇ, ਪੋਸਟਮਾਰਟਮ ਕਰਨ ਲੱਗੇ ਸੀ, ਅਸੀਂ ਉੱਥੇ ਦੇਖਿਆ ਤੇ ਕੁੜੀ ਦਾ ਗਲਾ ਘੋਟਿਆ ਹੋਇਆ ਸੀ, ਉਦੋਂ ਹੀ ਰੌਲਾ ਪੈ ਗਿਆ ਸੀ। ਜਦੋਂ ਰਿਪੋਰਟ ਵੀ ਲਿਖਾਈ ਹੈ, ਉੱਥੇ ਵੀ ਉਹ ਕਿਹਾ ਗਿਆ ਉਹਨਾਂ ਨੇ, ਰਿਪੋਰਟ ਵਾਲਿਆਂ ਨੇ ਸਾਨੂੰ ਕਹਿੰਦੇ ਅਟੈਕ ਆਇਆ ਸੀ। ਕਿਹਾ ਚੱਲ ਕੋਈ ਗੱਲ ਨਹੀਂ। ਜਦੋਂ ਅਟੈਕ ਆਇਆ, ਅਸੀਂ ਵੇਖਿਆ ਵੀ ਜਦੋਂ ਉਹਨਾਂ ਨੇ ਕਿਹਾ ਨਾ ਪੁਲਿਸ ਵਾਲੇ ਨੇ ਵੀ ਕੁੜੀ ਕੋਠੇ ਉੱਤੋਂ ਛੱਤ ਨਾਲੋਂ ਲਾਹੀ ਹੈ, ਪੱਖੇ ਨਾਲੋਂ ਤੇ ਥੱਲੋਂ ਚੱਕੀ ਹੈ। ਫਿਰ ਸਾਡੇ ਜਵਾਈ ਦੇ ਬਿਆਨ ਸੀ, ਸੋਨੂ ਦੇ, ਰੋਹਿਤ ਦੇ, ਵੀ ਇਹ ਮੈਂ ਬੈੱਡ ਤੋਂ ਚੱਕ ਕੇ ਹਸਪੀਟਲ ਲੈ ਕੇ ਗਿਆ ਵਾਂ, ਜੋ ਜਵਾਈ ਸਾਡਾ ਕਹਿੰਦਾ।
ਤੁਹਾਨੂੰ ਕੀ ਲੱਗਦਾ?
ਸਾਨੂੰ ਫਾਹਾ ਲੱਗਦਾ। ਸਾਡੀ ਰਿਪੋਰਟਾਂ ਵੀ ਅਸੀਂ ਆਪ ਲੈ ਲਈਆਂ ਨੇ। ਸਾਨੂੰ ਉਹਨਾਂ ਨੇ ਕਿਹਾ ਵੀ ਹੱਡੀ ਟੁੱਟੀ ਹੋਈ ਹੈ, ਗਲਾ ਘੋਟ ਘੋਟ ਕੇ ਮਾਰੀ। ਕੁੜੀ ਦੇ ਪਿੱਛੋਂ ਹੱਥ ਬੰਨੇ ਹੋਏ ਸੀ ਤੇ ਲੱਤਾਂ ਵੀ ਬੰਨੀਆਂ ਹੋਈਆਂ ਸੀ ਤੇ ਮੂੰਹ 'ਚ ਕੱਪੜਾ ਪਾ ਕੇ ਮਾਰੀ ਨੇ। ਮੂੰਹ ਦੇ ਉੱਤੇ ਪੈਰ ਦੀਆਂ ਅੱਡੀਆਂ, ਪੈਰਾਂ ਨਾਲ ਬੜਾ ਕੁੱਟਿਆ ਨੇ, ਮੂੰਹ 'ਚ ਕੱਪੜਾ ਪਾ ਪਾ ਕੇ ਉਹਨੂੰ।
ਕੀ ਕਾਰਨ ਹੋ ਸਕਦਾ ਉਹਨੂੰ ਮਾਰਨ ਦਾ ਇੰਨੀ ਬੁਰੀ ਤਰ੍ਹਾਂ?
ਇਹ ਸੱਸ ਨੂੰ ਪਤਾ ਹੋਵੇ ਤੇ ਜਾਂ ਉਹਦੇ ਟੱਬਰ ਨੂੰ ਪਤਾ ਹੋਵੇ, ਸਾਨੂੰ ਨਹੀਂ ਪਤਾ। ਗਲੀ ਵਿੱਚ ਵੀ ਉਸ ਜਨਾਨੀ ਨੇ ਵਾੜ ਨਹੀਂ ਕੱਢੀ ਵੀ ਮਰ ਗਈ ਹੈ ਮੇਰੀ ਨੂੰਹ, ਜਾਂ ਉਹ ਨਾਲ ਤੁਰੀ ਹੋਵੇ। ਸ਼ਮਸ਼ਾਨ ਘਾਟ ਵੀ ਨਹੀਂ ਗਈ, ਸਾਨੂੰ ਕਿਤੇ ਨਹੀਂ ਸੱਸ ਸਹੁਰਾ ਦਿਖਿਆ, ਨਾ ਨਨਾਣ ਦਿਖੀ, ਨਾ ਉੱਥੇ ਦਿਖੀ ਸਾਨੂੰ ਵੀ ਸਿਵਲ ਹਸਪਤਾਲ ਵੀ ਪੋਸਟਮਾਰਟਮ ਹੁੰਦਾ। ਕੋਈ ਕਹਿੰਦਾ ਹੀ ਆ ਵੀ ਨੂੰਹ ਦੀ ਧੀ ਦੀ ਸ਼ਕਲ ਵੇਖੀਏ ਨਾ, ਮਤਲਬ ਹੀ ਨਹੀਂ ਉਹਨਾਂ ਨੇ। ਉਹਨਾਂ ਨੇ ਬਸ ਉੱਥੇ ਸੁੱਟੀ ਤੇ ਮੁੜ ਕੇ ਆਪ ਆ ਗਏ ਨੇ। ਉਹਨਾਂ ਦਾ ਕੋਈ ਹਾਲੇ ਤੱਕ ਪਤਾ ਨਹੀਂ ਲੱਗਿਆ ਵੀ ਅਸੀਂ ਕੋਈ ਕਰੀਏ ਕੁਛ ਨਾ ਕਰੀਏ ਨਾ, ਉਹਨਾਂ ਨੂੰ ਕੋਈ ਮਤਲਬ ਨਹੀਂ।
ਅੱਛਾ, ਸੰਸਕਾਰ ਵੇਲੇ ਵੀ ਨਹੀਂ ਆਏ?
ਸੰਸਕਾਰ ਕਰੇ ਉੱਥੇ ਆਏ ਸੀ ਤੇ ਉੱਥੇ ਨਾ ਉਹ ਬੋਲ ਬੁਲਾ ਕੇ ਸਾਨੂੰ ਫੇਰ ਚੱਲ ਗਏ ਨੇ। ਉਹਨਾਂ ਨੇ ਕੋਈ ਕੁਛ ਨਹੀਂ ਕੀਤਾ ਹੈਗਾ। ਉਲਟਾ ਸਾਨੂੰ ਉਲਟੀ ਮਾਸੀ ਸਾਡੀ ਕੁੜੀ ਨੇ ਕਿਹਾ ਨਾ ਵੀ ਜੀਜਾ ਲੱਡੂ ਵੰਡ ਲੈ ਤੇ ਵੀ ਹੁਣ ਤੇਰੇ ਕਲੇਜੇ ਠੰਡ ਪੈ ਗਈ ਸਾਡੀ ਭੈਣ ਮਾਰ ਕੇ। ਅੱਗੋਂ ਉਹ ਕਹਿੰਦਾ ਨਹੀਂ ਮੈਂ ਨਹੀਂ ਮਾਰੀ ਹੈਗੀ ਪੂਜਾ, ਮੈਂ ਨਹੀਂ ਮਾਰੀ। ਫੇਰ ਹਨਾ ਉਹਦੀ ਮਾਸੀ ਸੱਸ ਬੋਲੀ, ਕਹਿੰਦੀ ਲਿਆ ਤੈਨੂੰ ਜਿੰਦੀ ਨੂੰ ਉੱਤੇ ਸਾੜ ਦੇਵਾਂ, ਸਾਡੀ ਕੁੜੀ ਨੂੰ ਕਿਹਾ ਉਹਨੇ, ਪੂਜਾ ਰਾਣੀ ਨੂੰ।
ਪੁਲਿਸ ਵੱਲੋਂ ਕੀ ਸਟੈਪ ਚੱਕਿਆ ਗਿਆ?
ਪੁਲਿਸ ਵਾਲੋ ਉਹ ਥਾਣੇਦਾਰ ਕਹਿੰਦਾ ਮੈਂ ਹੁਣੇ ਗੱਲ ਕਰਦਾ, ਮੈਂ ਹੁਣੇ ਗੱਲ ਕਰਦਾ, ਸਵੇਰੇ ਆਇਓ, ਸ਼ਾਮੀ ਆਇਓ, ਸ਼ਾਮੀ ਆਇਓ, ਸਵੇਰੇ ਆਇਓ, ਲਾਰੇ ਲਾਈ ਜਾਂਦਾ ਵਾ। ਤੇ ਦੂਜਾ ਬੰਦਾ ਬਸ ਖੱਜਲ ਖਵਾਰ ਕਰੀ ਜਾਂਦਾ। ਅਸੀਂ ਬਾਰ-ਬਾਰ ਬੰਦੇ ਇਕੱਠੇ ਕਰਕੇ ਲੈ ਕੇ ਜਾਂਦੇ ਹਾਂ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ।
ਕਿੰਨੀ ਤਰੀਕ ਦੀ ਵਾਰਦਾਤ ਹੈ?
12 ਤਰੀਕ ਕੁੜੀ ਦਾ ਡੈਥ ਹੋਈ ਸੀ ਤੇ 13 ਤਰੀਕ ਨੂੰ ਦਾਗ ਲੱਗਿਆ ਕੁੜੀ ਨੂੰ। ਪੋਸਟਮਾਰਟਮ ਵੀ 13 ਤਰੀਕ ਨੂੰ ਹੋਇਆ ਵਾ।
ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ FIR ਨਹੀਂ ਹੈ?
ਹੱਲੇ ਤੱਕ ਕੋਈ ਨਹੀਂ, ਹੱਲੇ ਸਵੇਰੇ ਸ਼ਾਮ ਸਵੇਰੇ ਸ਼ਾਮ ਕਰੀ ਜਾਂਦੇ ਨੇ, ਬਸ ਇਹੀ ਕੁਛ ਕਰਦੇ ਪਏ ਨੇ।
ਕੌਣ ਹੈ ਤਫਤੀਸ਼ੀ ਅਫਸਰ ਤੁਹਾਡਾ ਕੀ ਜਿਹੜਾ ਕੇਸ ਨੂੰ ਦੇਖ ਰਿਹਾ?
ਕੀ ਨਾਮ? ਚਾਂਦ। ਚਾਂਦ।
ਕਿਹੜਾ ਥਾਣਾ ਕਿਹੜਾ ਪੈਂਦਾ?
6:45।
ਥਾਣਾ 6:45।
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਵੀ ਇਨਸਾਫ ਹੋ ਜਾਏ ਸਾਡੀ ਕੁੜੀ ਦਾ, ਸਾਨੂੰ ਪਤਾ ਲੱਗੇ ਵੀ ਇਨਸਾਫ ਮਿਲਿਆ, ਕਿਉਂਕਿ ਗਾਂਹ ਦੂਜੀਆਂ ਧੀਆਂ ਵੀ ਭੈਣਾਂ ਹੈਗੀਆਂ ਕਿਸੇ ਦੀਆਂ, ਜੇ ਇਹਨੂੰ ਇਨਸਾਫ ਮਿਲ ਜਾਏਗਾ ਦੂਜੀਆਂ ਧੀਆਂ ਭੈਣਾਂ ਨਹੀਂ ਟੰਗੀਆਂ ਜਾਣਗੀਆਂ। ਸਾਨੂੰ ਇਨਸਾਫ ਚਾਹੀਦਾ ਵਾ।
ਕੋਈ ਸੁਣਵਾਈ ਨਹੀਂ। ਕਿੰਨੇ ਦਿਨ ਹੋ ਗਏ ਤੁਹਾਨੂੰ ਥਾਣੇ ਆਉਂਦੇ ਜਾਂਦੇ ਨੂੰ?
ਉਦੋਂ ਦੇ ਅਸੀਂ ਥਾਣੇ ਘੁੰਮਦੇ ਪਏ ਹਾਂ, ਜਿੱਦਣ ਦਾ ਦਾਗ ਲਾਇਆ। ਦਾਗ ਲੱਗਣ ਲੱਗੇ ਵੀ ਜ਼ਬਰਦਸਤੀ, ਅਸੀਂ ਲਾਉਂਦੇ ਹੀ ਨਹੀਂ ਪਏ ਸੀ। ਥਾਣੇਦਾਰ ਕਹਿੰਦਾ ਲਾ ਦਿਓ, ਕੋਈ ਗੱਲ ਨਹੀਂ, ਥਾਣੇ ਲਾ ਦਿਓ, ਲਾ ਦਿਓ, ਕੋਈ ਨਾ ਤੁਹਾਡੀ ਮਿੱਟੀ ਰੁਲ ਜੂਗੀ, ਫਲਾਣਾ ਰੁਲ ਜੂ, ਢਿੰਗੜਾ, ਡਰਾਮੇ ਜੇ ਕਰਦਾ ਰਿਹਾ ਉੱਥੇ। ਸਾਨੂੰ ਤੇ ਆਪਣੀ ਕਲਪਨਾ ਚੜੀ, ਸਾਨੂੰ ਕੁਛ ਸੁੱਝਿਆ ਨਹੀਂ ਹੈਗਾ ਤੇ ਅਸੀਂ ਫਿਰ ਉਹਨਾਂ ਦੀ ਗੱਲਾਂ ਵਿੱਚ ਆਣ ਕੇ ਦਾਗ ਲਾ ਕੇ ਅਸੀਂ ਆਪ ਪਛਤਾਉਂਦੇ ਪਏ। ਦਾਗ ਨਾ ਲੱਗਾ ਹੁੰਦਾ ਹੁਣ ਤੱਕ ਸਾਡੀ ਸੁਣਾਈ ਹੋ ਜਾਣੀ। ਸਾਡੀ ਸੁਣਾਈ ਹੱਲੇ ਵੀ ਨਹੀਂ ਹੋ ਰਹੀ। ਦਾਗ ਵੀ ਲਾਤਾ ਸੀ, ਇੰਸਪੈਕਟਰ ਦਾ ਵੀ ਕਹਿਣਾ ਮੰਨ ਕੇ ਵੀ ਚੱਲ ਵੀ ਅਸੀਂ ਰਿਪੋਰਟ ਵੀ ਆ ਗਈ, ਹੱਲੇ ਵੀ ਕਹਿੰਦਾ ਚੰਡੀਗੜ੍ਹ ਰਿਪੋਰਟ ਆਊਗੀ ਤੇ ਪਟਿਆਲੇ ਆਊਗੀ ਤਾਂ ਸੁਣਾਈ ਹੋਊਗੀ।
ਰਿਪੋਰਟਾਂ ਦੇ ਕੇ ਵੀ ਦੱਸਿਆ।
ਤੇ ਉਹ ਆਰਾਮ ਨਾਲ ਬੈਠਾ ਹੋਇਆ ਕੁਰਸੀ ਤੇ, ਉਹਨੂੰ ਪਤਾ ਹੀ ਨਹੀਂ ਲੱਗਦਾ ਪਿਆ ਹੈਗਾ ਵੀ ਕੁਛ ਕਰਨਾ ਜਾਂ ਨਹੀਂ। ਸਾਡੀ ਬਿਲਕੁਲ ਸੁਣਾਈ ਨਹੀਂ।
ਕੀ ਲੱਗਦਾ ਵੀ ਇਨਸਾਫ ਨਾ ਮਿਲਣ ਦਾ ਕੀ ਕਾਰਨ?
ਉਹਨਾਂ ਨੇ ਪੈਸਾ ਚੜਾਇਆ।
ਉਹਨਾਂ ਨੇ ਪੈਸਾ ਚੜਾਇਆ ਹੋਇਆ, ਥਾਣੇਦਾਰ ਦੀ ਜੇਬ ਗਰਮ ਹੋਈ ਹੋਈ ਹੈ। ਉਹ ਤੇ ਪਹਿਲੇ ਦਿਨ ਹੀ ਹੋ ਗਈ ਸੀ। ਸਾਡੇ ਜਾਣ ਤੋਂ ਪਹਿਲਾਂ ਹੀ ਦੋ ਬੰਦੇ ਆਏ ਹੋਏ ਸੀ ਵੱਡੇ ਵੱਡੇ, ਇਹ ਨਹੀਂ ਪਤਾ ਕੌਣ ਸੀ, ਸਾਨੂੰ ਨਹੀਂ ਪਤਾ ਲੱਗਿਆ ਇਹਨਾਂ ਵੱਲੋਂ ਤੇ ਉਹਨਾਂ ਵੱਲੋਂ। ਉਹ ਅੰਦਰ ਹੀ ਅੰਦਰ ਅੰਦਰ ਪਤਾ ਨਹੀਂ ਕਮਰੇ 'ਚ ਕੀ ਗਿਟਮਿਟ ਕੀਤੀ ਨੇ ਕੀ ਨਹੀਂ, 5 ਮਿੰਟਾਂ 'ਚੋਂ ਬਾਹਰ ਨਿਕਲ ਗਏ ਨੇ। ਤੇ ਉਹ
ਕਿੱਥੇ ਆਏ ਸੀ ਬੰਦੇ?
6:45 'ਚ ਦੋ ਬੰਦੇ ਆਏ ਸੀ। ਇੱਕ ਸੀ ਡਾਕਟਰ ਨਿਕਲਿਆ ਸੀ, ਜਦੋਂ ਹਸਪੀਟਲ ਗਏ ਡਾਕਟਰ ਕਹਿੰਦਾ ਮੈਂ ਸੀ, ਤੇ ਇੱਕ ਬੰਦਾ ਹੋਰ ਸੀ ਕੋਈ, ਉਹਨੇ ਅੰਦਰੋਂ ਅੰਦਰ ਹੀ ਕੰਮ ਜੇਬ ਭਰਤੀ ਉਹਦੀ, ਉਹ ਠੰਡਾ ਹੋ ਕੇ ਬੈਠਾ ਹੋਇਆ, ਬਿਲਕੁਲ ਨਹੀਂ ਸੁਣਾਈ ਕਰਦਾ ਪਿਆ 6:45 ਵਾਲਾ ਤੇ।
ਦੋਸਤੋ, ਪਰਿਵਾਰ ਦਾ ਜੀ ਚਲਾ ਗਿਆ, ਬੱਚੇ ਅਨਾਥ ਹੋ ਗਏ ਔਰ ਪਰਿਵਾਰ ਦਾ ਦੋਸ਼ ਹੈ ਕਿ 6:45 ਦੇ SHO ਦੀ ਜੇਬ ਗਰਮ ਹੋ ਗਈ। ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ,
ਜਿਹੜਾ ਆਰਾਮ ਨਾਲ ਬੈਠਾ ਤਾਂ ਹੀ ਉਹ ਜੇਬ ਗਰਮ ਕਰਕੇ ਬੈਠਾ ਹੈ।
ਜਿਹੜਾ ਰਿਸ਼ਵਤ ਹੈ, ਇਹ ਇਨਸਾਫ ਨੂੰ ਖਾ ਜਾਂਦੀ ਹੈ। ਇਹਨਾਂ ਨੂੰ ਇਨਸਾਫ ਕਿਉਂ ਨਹੀਂ ਮਿਲ ਪਾ ਰਿਹਾ? ਭਰਾ ਫੇਰੀ ਲਗਾਉਂਦਾ, ਪਿਓ ਬੈੱਡ ਰੈਸਟ ਤੇ ਆ, ਤਿੰਨ ਭੈਣਾਂ, ਗਰੀਬੀ।
ਕਿਰਾਏ ਤੇ ਰਹਿੰਦੇ ਆ।
ਦੋਸਤੋ, ਸਰਕਾਰ ਦੇ ਨਾਅਰੇ ਕਿਸ ਤਰ੍ਹਾਂ ਖੋਖਲੇ ਸਾਬਤ ਹੋ ਰਹੇ ਆ। ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਕਿਸ ਤਰ੍ਹਾਂ ਖੋਖਲਾ ਸਾਬਤ ਹੋ ਰਿਹਾ ਔਰ ਜਿਨ੍ਹਾਂ ਲੋਕਾਂ ਨੇ ਬੇਟੀ ਬਚਾਉਣੀ ਔਰ ਪੜ੍ਹਾਉਣੀ ਹੁੰਦੀ ਆ, ਕਾਨੂੰਨ ਦੇ ਰਖਵਾਲੇ, ਉਹੀ ਅੱਜ ਰਕਸ਼ਕ ਨਹੀਂ ਭਕਸ਼ਕ ਬਣ ਕੇ ਬੈਠੇ ਆ। ਦੋਸਤੋ, ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ? ਮੇਰਾ ਨੰਬਰ 9872303604। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ।
ਹੈਲੋ।
ਹਾਂਜੀ, ਚਾਂਦ ਜੀ।
ਜੀ, ਜੀ।
ਪੱਤਰਕਾਰ Viveak Bakshi ਬੋਲ ਰਿਹਾ ਜੀ।
ਹਾਂਜੀ ਬਖਸ਼ੀ ਜੀ, ਠੀਕ ਹੋ?
ਬਹੁਤ ਵਧੀਆ ਜੀ, ਕਿਰਪਾ।
ਹੋਰ ਹੁਕਮ ਕਰੋ ਜੀ।
ਤੁਹਾਡੇ ਇਲਾਕੇ ਦੇ ਵਿੱਚ ਇੱਕ, ਮੇਰੇ ਖਿਆਲ ਤੁਸੀਂ ਇਹਨੂੰ ਤਫਤੀਸ਼ ਕਰੋਗੇ, ਕੋਈ ਲੜਕੀ ਦੀ ਗਲਾ ਘੋਟ ਕੇ ਮਾਰੀ ਮੂਰੀ ਗਈ ਆ ਕੋਈ ਸਹੁਰੇ ਪਰਿਵਾਰ ਵੱਲੋਂ।
ਵੈਸੇ ਤਾਂ ਹਜੇ ਰਿਪੋਰਟ ਆਈ ਆ ਹੈਂਗਿੰਗ ਦੀ।
ਅੱਛਾ।
ਉਹ ਜਿਹੜੀ ਉਹਦੀਆਂ ਦੋ ਕੁ ਰਿਪੋਰਟਾਂ, ਇੱਕ ਤਾਂ ਹਜੇ ਕਲੀਅਰ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਅਸੀਂ ਵਿਸਰਾ ਵੀ ਭੇਜਿਆ ਹੋਇਆ ਉੱਥੇ ਪਟਿਆਲੇ ਵੀ, ਤੇ ਉੱਥੇ ਉਹ ਰਿਪੋਰਟਾਂ ਹਜੇ ਆਉਣੀਆਂ ਨੇ।
ਅੱਛਾ।
ਹਾਂਜੀ, ਜੇ ਆਪਾਂ ਇਸ ਸਟੇਜ ਤੇ ਕਹਿ ਦਈਏ ਜੀ, ਜੇ ਹੈ ਜੀ, ਉਹ ਜੀ, ਉਹ ਡਾਕਟਰੀ ਰਿਪੋਰਟ ਆ ਜਾਊਗੀ। ਤੇ ਫਿਰ ਉਹ ਸਾਨੂੰ ਕਲੀਅਰ ਹੋਊਗਾ ਨਾ ਸਾਰਾ।
ਨਹੀਂ, ਫਿਰ ਇਹ ਤਾਂ ਟਾਈਮ ਲੱਗੂਗਾ ਰਿਪੋਰਟਾਂ ਆਉਣ ਨੂੰ।
ਉਹ ਜਿਹੜੀ ਤਾਂ ਹੋ ਗਈਆਂ ਰਿਪੋਰਟਾਂ ਆਉਂਦੀਆਂ ਨੇ ਦੂਜੀਆਂ FSL ਦੀਆਂ, ਵਿਸਰੇ ਬੁਸਰੇ ਦੀਆਂ। ਉਹਨਾਂ ਨੂੰ ਭਾਜੀ ਲੱਗ ਜਾਂਦੇ 10-15 ਦਿਨ।
ਅੱਛਾ।
ਹਾਂਜੀ, ਹਾਂਜੀ।
ਨਹੀਂ, ਪਰ ਆਹ ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ, ਇਹਦੇ ਹਿਸਾਬ ਨਾਲ ਕੁਛ ਨਹੀਂ ਬਣਦਾ?
ਜਿਹੜੀ ਪੋਸਟਮਾਰਟਮ ਰਿਪੋਰਟ ਆ, ਉਹੀ ਮੈਂ ਇਹਨਾਂ ਨੂੰ ਬੁਲਾਇਆ ਸੀਗਾ। ਮੈਂ ਕਿਹਾ ਵੀ ਆ ਜਾਓ, ਕੱਲ੍ਹ CM ਸਾਹਿਬ ਡਿਊਟੀ ਲੱਗ ਗਈ। ਤੇ ਉਹ ਹੁਣ ਅੱਜ ਇਲੈਕਸ਼ਨ 'ਚ ਬਿਜ਼ੀ ਹੋ ਗਏ, ਹੋਈ ਹੈ ਮੇਰੀ ਗੱਲ, ਬੁਲਾ ਕੇ ਤੇ ਉਹਨਾਂ ਨੂੰ ਮੈਂ ਇੱਕ ਵਾਰੀ ਗੱਲਬਾਤ ਸਾਰੀ ਸੁਣ ਕੇ ਫੇਰ ਉਹਨਾਂ ਦੇ ਕਰਦੇ ਹਾਂ ਸਰ।
ਠੀਕ ਹੈ, ਕਿਹੜੇ ਸੈਕਸ਼ਨ ਹੈ, ਕਿਹੜੇ ਸੈਕਸ਼ਨਾਂ 'ਚ ਬਣੂਗਾ ਇਹਦੇ ਤੇ ਕਾਰਵਾਈ?
ਜੋ ਵੀ ਬਣਦਾ ਦੇਖ ਲਾਂਗੇ ਇੱਕ ਵਾਰੀ। ਹਜੇ ਜਿਹੜਾ ਡਾਕਟਰਾਂ ਦਾ ਬੋਰਡ ਬਣਿਆ ਸੀਗਾ, ਉਹਨਾਂ ਦੇ ਹਜੇ ਰਿਪੋਰਟ ਤੇ ਫਾਈਨਲ ਸਾਈਨ ਨਹੀਂ ਹੋਏ, ਦੋ ਕੁ ਡਾਕਟਰਾਂ ਦੇ ਸਾਈਨ ਰਹਿੰਦੇ ਸੀਗੇ।
ਡਾਕਟਰ ਅਭਿਸ਼ੇਕ ਮੰਗਲਾ, ਜਸਪ੍ਰੀਤ ਸਿੰਘ, ਅਮਨਪ੍ਰੀਤ ਸਿੰਘ ਦੇ ਹੋਏ ਹੋਏ ਆ ਸਰ?
ਹਾਂ, ਸਾਈਨ ਰਹਿੰਦੇ ਸੀਗੇ ਦੋ ਡਾਕਟਰਾਂ ਦੇ।
ਨਹੀਂ।
ਇੱਕ ਡਾਕਟਰ ਦੇ ਸਾਈਨ ਹੋਏ ਆ ਜੀ।
ਅੱਛਾ, ਮਤਲਬ
ਕੋਈ ਗੱਲ ਨਹੀਂ, ਜੋ ਵੀ ਬਣਦਾ ਉਹ ਕਾਨੂੰਨੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ।
ਚਲੋ, ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਮੈਨੂੰ ਦੱਸ ਦਿਓ ਜੋ ਕਰੋਗੇ, ਫਿਰ ਮੈਂ ਉਹ
ਮੈਂ ਦੱਸ ਦੂੰ ਭਾਜੀ, ਮੈਂ ਦੱਸ ਦੂੰ ਭਾਜੀ ਤੁਹਾਨੂੰ।
ਠੀਕ ਹੈ ਜੀ।